ਰੋਡ ਸੇਫਟੀ ਦੇ ਜਿਹੜੇ ਇਕਵਿਪਮੈਂਟਸ ਹੁੰਦੇ ਆ, ਉਹਦੇ ਤਹਿਤ ਜਿਹੜੀ ਸਾਡੀ ਡਿਸਟ੍ਰਿਕਟ ਕਮੇਟੀ ਹੈ, ਉਹਦੇ ਤਹਿਤ ਜੋ ਜੋ ਸਾਨੂੰ ਟ੍ਰੈਫਿਕ ਦੇ ਲਈ ਸਮਾਨ ਸਾਨੂੰ ਚਾਹੀਦਾ ਸੀਗਾ, ਲੋੜੀਂਦਾ ਸੀ, ਉਹ ਅਸੀਂ ਡੀਸੀ ਸਾਹਿਬ ਨੂੰ ਆਪਣੀ ਰੈਕੁਜੀਸ਼ਨ ਦਿੱਤੀ ਸੀ, ਜਿਹਦੇ ਤਹਿਤ ਸਾਨੂੰ ਪਿਛਲੇ ਦਿਨੀਂ ਟ੍ਰੈਫਿਕ ਦੀ ਕੋਨਸ ਤੋਂ ਟ੍ਰੈਫਿਕ ਦੇ ਪੈਂਫਲੇਟ, ਜਿਹੜੀ ਸਾਡੀ ਰਿਫਲੈਕਟਰ ਬੇਟਨਸ ਹੁੰਦੀਆਂ ਹੈ ਔਰ ਜਿਹੜੀ ਫਰਸਟ ਏਡ ਕਿਟਸ ਹੁੰਦੀਆਂ ਹੈ ਤੇ ਟ੍ਰੈਫਿਕ ਦੇ ਨਾਲ ਜੋ ਵੀ ਰੈਗੂਲੇਸ਼ਨ ਲਈ ਸਾਨੂੰ ਸੇਫਟੀ ਇਕਵਿਪਮੈਂਟ ਹੁੰਦਾ ਹੈ, ਉਹ ਕਾਫੀ ਸਾਨੂੰ ਪ੍ਰੋਵਾਈਡ ਕੀਤਾ ਗਿਆ ਹੈ। ਜਿਹਦੇ ਤਹਿਤ ਅੱਜ ਮੈਂ ਜਿਹੜਾ ਸਾਡਾ ਜ਼ਿਲ੍ਹੇ ਦਾ ਟ੍ਰੈਫਿਕ ਪੁਲਿਸ ਆਫਿਸ ਹੈ, ਉੱਥੇ ਆਈ ਹੈਗੀ ਹਾਂ ਤੇ ਡੀਐਸਪੀ ਟ੍ਰੈਫਿਕ ਇੰਚਾਰਜ ਜਿਹੜੇ ਹਰਪ੍ਰੀਤ ਸਿੰਘ ਹੈਗੇ, ਇੰਚਾਰਜ ਟ੍ਰੈਫਿਕ ਅਮਰੀਕ ਔਰ ਸਾਡੇ ਨੀਅਰੈਸਟ ਜਿਹੜੇ ਕੁਝ ਐਸਐਚਓਜ਼ ਇੱਥੇ ਆ ਪਏ, ਇਹਨਾਂ ਨੂੰ ਬੁਲਾ ਕੇ ਅਸੀਂ ਜਿਹੜਾ ਇਕਵਿਪਮੈਂਟ ਹੈਗਾ, ਉਹ ਸਾਰਾ ਕੁਝ ਅੱਜ ਇਹਨਾਂ ਨੂੰ ਮੁਹੱਈਆ ਕਰਾਇਆ। ਐਂਡ I hope ਕਿ ਇਹ ਜਿਹੜੀ ਚੀਜ਼ਾਂ ਹੈ ਸਾਡੀ ਟ੍ਰੈਫਿਕ ਦੀ ਰੈਗੂਲੇਸ਼ਨ ਚ ਪ੍ਰੋਪਰਲੀ ਇਹ ਲੋਕ ਯੂਟਿਲਾਈਜ਼ ਕਰਨ ਔਰ ਜਿਹੜੇ ਸਾਡੇ ਟ੍ਰੈਫਿਕ ਦੇ ਐਕਸੀਡੈਂਟਸ ਜਾਂ ਫਿਰ ਟ੍ਰੈਫਿਕ ਦੀ ਰੈਗੂਲੇਸ਼ਨ ਹੁੰਦੀ ਹੈ, ਉਹਨੂੰ ਬੈਟਰ ਕਰਨ ਲਈ, ਐਫੀਸ਼ੀਐਂਸੀ ਨੂੰ ਇਨਕਰੀਜ਼ ਕਰਨ ਲਈ ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰੋਪਰਲੀ ਯੂਟਿਲਾਈਜ਼ ਕਰੀਏ। Thank you.